ਹਾਂਜੀ, ਆਪਾਂ ਜਿਹੜੇ ਸਥਾਨ ਤੇ ਹੁਣ ਖੜੇ ਹਾਂ, ਇਹ ਅਸਥਾਨ ਦਾ ਨਾਮ ਹੈ ਗੁਰਦੁਆਰਾ ਕਲਿਆਨਸਰ ਸਾਹਿਬ। ਮੈਨੂੰ ਲੱਗਦਾ ਵੀ ਬਹੁਤ ਸੰਗਤਾਂ ਜਿਨ੍ਹਾਂ ਨੇ ਇਸ ਅਸਥਾਨ ਦੇ ਦਰਸ਼ਨ ਨਹੀਂ ਕੀਤੇ। ਇਹ ਪੁਰਾਤਨ ਅਸਥਾਨ ਹੈ ਜਿਹੜਾ ਆਲਮਗੀਰ ਗੁਰਦੁਆਰਾ ਸਾਹਿਬ ਦੇ ਦਰਸ਼ਨ, ਆਪਾਂ ਗੁਰਦੁਆਰਾ ਮੰਜੀ ਸਾਹਿਬ ਦੇ ਦਰਸ਼ਨ ਕਰਕੇ ਆਏ ਆ, ਉਹ ਤੋਂ ਉਹਦੇ ਪਿਛਲੇ ਪਾਸੇ ਇਹ ਅਸਥਾਨ ਖੇਤਾਂ ਦੇ ਵਿੱਚ ਬਣਿਆ ਹੋਇਆ ਛੋਟਾ ਜਿਹਾ ਅਸਥਾਨ ਹੈ। ਇਹ ਅਸਥਾਨ ਦਾ ਇਤਿਹਾਸ ਜੇ ਆਪਾਂ ਦੇਖੀਏ, ਇਹ ਸਥਾਨ ਦੀ ਬਿਲਡਿੰਗ ਜਿਹੜੀ ਹੈ ਉਹਦਾ ਕੰਮ ਚੱਲ ਰਿਹਾ। ਇਹ ਬਿਲਡਿੰਗ ਦਾ ਕੰਮ ਜਿਹੜੇ ਸੇਵਾ ਕਰਾ ਰਹੇ ਆ, ਕਾਰ ਸੇਵਾ ਵਾਲੇ ਮਹਾਂਪੁਰਖ ਕਰਾ ਰਹੇ ਆ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ। ਤੇ ਇਹ ਜਿਹੜਾ ਸੇਵਾ ਚੱਲ ਰਹੀ ਹੈ, ਇਹ ਅਸਥਾਨ ਪੁਰਾਤਨ ਅਸਥਾਨ ਹੈ। ਤੇ ਜਿਹੜੀ ਸੇਵਾ ਚੱਲ ਰਹੀ ਹੈ, ਮੈਂ ਕੈਮਰਾਮੈਨ ਨੂੰ ਕਹਾਂ ਵੀ ਇਹ ਸੇਵਾ ਚੱਲ ਰਹੀ ਹੈ, ਫਿਰ ਆਪਾਂ ਇਹਦਾ ਇਤਿਹਾਸ ਸੰਗਤਾਂ ਦੇ ਨਾਲ ਸਾਂਝਾ ਕਰਾਂਗੇ। ਇੱਥੇ ਜੋ ਸੇਵਾਦਾਰ ਸੇਵਾ ਵੀ ਕਰ ਰਹੇ ਆ, ਹੁਣ ਸੇਵਾ ਇੱਥੇ ਚੱਲ ਰਹੀ ਹੈ। ਇਹ ਪੁਰਾਤਨ ਸਥਾਨ ਹੈ ਜਿਸ ਅਸਥਾਨ ਦੇ ਉੱਤੇ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਸਰਾਲ ਦਾ ਕਲਿਆਣ ਕੀਤਾ ਸੀ। ਤੇ ਆਓ ਆਪਾਂ ਅੱਗੇ ਚੱਲ ਕੇ ਉਹ ਤੁਹਾਨੂੰ ਖੂਹ ਵੀ ਦਿਖਾਉਣੇ ਆ। ਜਦੋਂ Guru Gobind Singh ਮਹਾਰਾਜ ਆਲਮਗੀਰ ਪਹੁੰਚੇ ਆ, ਆਲਮਗੀਰ ਪਹੁੰਚ ਕੇ ਮਹਾਰਾਜ ਨੇ ਇੱਥੇ ਫਿਰ ਉਹ ਇੱਕ ਮਾਈ ਮਿਲੀ ਜਿਹੜੀ ਲੱਕੜਾਂ ਚੁਗ ਰਹੀ ਸੀ, ਲੱਕੜਾਂ ਬਾਲਣ ਇਕੱਠਾ ਕਰ ਰਹੀ ਸੀ। ਤੇ ਉਹ ਮਾਈ ਨੂੰ ਜਦੋਂ ਮਹਾਰਾਜ ਮਿਲੇ, ਆ ਕੇ ਮਾਤਾ ਨੂੰ ਪੁੱਛਿਆ ਵੀ ਇੱਥੇ ਕੋਈ ਪਾਣੀ ਦਾ ਪ੍ਰਬੰਧ ਹੈ ਕੋਈ? ਤੇ ਜਦੋਂ ਉਹਨਾਂ ਨੂੰ ਪੁੱਛਿਆ ਪਾਣੀ ਦੇ ਪ੍ਰਬੰਧ ਬਾਰੇ, ਤਾਂ ਉਸ ਮਾਤਾ ਨੇ Guru Gobind Singh ਮਹਾਰਾਜ ਨੂੰ ਦੱਸਿਆ ਕਿ ਸੱਚੇ ਪਾਤਸ਼ਾਹ, ਪਾਣੀ ਦਾ ਪ੍ਰਬੰਧ ਤਾਂ ਹੈ ਆ, ਪਰ ਇੱਕ ਖੂਹ ਹੈ, ਖੂਹ ਦੇ ਉੱਪਰ ਸਰਾਲ ਰਹਿੰਦੀ ਹੈ। ਸਰਾਲ ਤੁਸੀਂ ਸਮਝਦੇ ਹੋ ਵੀ ਜਿਹੜੇ ਨੂੰ ਸੱਪ ਨੂੰ, ਜਿਹੜਾ ਵੱਡੇ ਆਕਾਰ ਦਾ ਸੱਪ, ਅਜਗਰ ਵੀ ਕਹਿ ਦਿੰਦੇ ਆ, ਵੱਡੇ ਆਕਾਰ ਦੇ ਸੱਪ ਨੂੰ ਸਰਾਲ ਕਹਿੰਦੇ ਆ। ਉਹ ਸਰਾਲ ਰਹਿੰਦੀ ਹੈ ਜਿਹੜੀ ਉੱਥੋਂ ਪਾਣੀ ਲੈਣ ਨਹੀਂ ਦਿੰਦੀ। ਤੇ ਉਹ ਇਹ ਜਿਹੜਾ ਖੂਹ ਹੈ ਤੇ ਔਰ ਇਹ ਅਸਥਾਨ ਤੇ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ, Guru Gobind Singh ਮਹਾਰਾਜ ਜੀਆਂ ਦਾ ਪੁਰਾਤਨ ਸਥਾਨ ਹੈ। ਫਿਰ ਉੱਥੋਂ ਮਹਾਰਾਜ ਨੇ ਤੀਰ ਛੱਡ ਕੇ ਇਧਰਲੇ ਪਾਸੇ ਖੂਹ ਬਣਿਆ। ਇੱਥੇ ਖੂਹ ਤੇ ਜਿਹੜਾ ਉਹ ਸਰਾਲ ਸੀ, ਉਹ ਤੇ ਤੀਰ ਮਾਰ ਕੇ ਉਹਦਾ ਕਲਿਆਣ ਕੀਤਾ ਤੇ ਉਹ ਸਰਾਲ ਇਹ ਖੂਹ ਵਿੱਚ ਡਿੱਗ ਪਈ। ਇਹ ਤੀਰ ਦਾ ਨਿਸ਼ਾਨ ਬਣਿਆ ਹੋਇਆ ਉੱਪਰੋਂ। ਤੇ ਇਹ ਪੁਰਾਤਨ ਖੂਹ ਉਵੇਂ ਉਸੇ ਤਰ੍ਹਾਂ ਇਹ ਖੂਹ ਹੈ ਜਿਹੜਾ ਉੱਪਰੋਂ ਨਵਾਂ ਹੈ, ਵਿੱਚੋਂ ਜਿਹੜਾ ਹੈ ਉਹ ਸਾਰਾ ਪੁਰਾਤਨ ਖੂਹ ਉਸ ਵੇਲੇ ਦਾ ਹੀ ਹੈ। ਥੱਲੇ ਜਿਵੇਂ ਜਿਵੇਂ ਜਦੋਂ ਇਹਦੇ ਵਿੱਚ ਸਰਾਲ ਡਿੱਗੀ ਹੈ, ਤੇ ਉਦੋਂ ਇਹ ਜਿਹੜਾ ਪਾਣੀ ਸੀ ਇਹ ਪੀਣ ਯੋਗ ਨਹੀਂ ਸੀ ਰਿਹਾ। ਪੀਣ ਯੋਗ ਨਾ ਰਹਿਣ ਕਰਕੇ ਇਸ ਖੂਹ ਦਾ ਜਿਹੜਾ ਪਾਣੀ ਨਹੀਂ ਵਰਤਿਆ ਜਾਂਦਾ ਸੀ। ਫਿਰ ਮਹਾਰਾਜ ਨੇ ਜਿਹੜਾ ਤੀਰ ਮਾਰ ਕੇ ਉਸ ਅਸਥਾਨ ਤੇ ਜਿੱਥੇ ਆਪਾਂ ਦਰਸ਼ਨ ਕਰਕੇ ਆਏ ਆ, ਉੱਥੇ ਤੀਰ ਮਾਰ ਕੇ ਇੱਕ ਚਸ਼ਮਾ ਜਿਹੜਾ ਫੁੱਟਿਆ, ਉੱਥੇ ਅੱਜ ਸਰੋਵਰ ਹੈ। ਔਰ ਉਸ ਮਾਤਾ ਨੇ ਉਸ ਮਾਤਾ ਨੇ ਕਿਹਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਕੋਹੜ ਦੇ ਬਾਰੇ ਦੱਸਿਆ। ਮਹਾਰਾਜ ਨੇ ਫਿਰ ਉਸ ਮਾਤਾ ਨੂੰ ਕਿਹਾ ਵੀ ਇਸ ਚਸ਼ਮੇ ਦੇ ਵਿੱਚ ਇਸ਼ਨਾਨ ਕਰੋ। ਉੱਥੇ ਜਦੋਂ Guru Gobind Singh ਮਹਾਰਾਜ ਨੇ ਕਿਹਾ ਤੇ ਉੱਥੇ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਉਹਦਾ ਕੋਹੜ ਦਾ ਰੋਗ ਵੀ ਦੂਰ ਕੀਤਾ ਔਰ ਬਚਨ ਵੀ ਕੀਤੇ ਬਈ ਜਿਹੜਾ ਵੀ ਕੋਈ ਸਿੱਖ ਆ ਕੇ ਇਸ਼ਨਾਨ ਕਰੇਗਾ, ਉਹਦਾ ਕੋਹੜ ਦਾ ਵੱਡੇ ਵੱਡੇ ਰੋਗ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਇਹਦੇ ਤੇ ਉਹਦੇ ਠੀਕ ਹੋਣਗੇ। ਇਹ ਉਹ ਪੁਰਾਤਨ ਖੂਹ ਹੈ ਔਰ ਇਸ ਖੂਹ ਦੇ ਵਿੱਚੋਂ ਨਲਕਾ ਆਪਣੇ ਕੋਲ ਇੱਥੇ ਲੱਗਿਆ ਹੋਇਆ ਹੈ। ਇਸ ਖੂਹ ਦਾ ਪਾਣੀ ਵੀ ਹੁਣ ਇਹ ਵਰਤਣਯੋਗ ਹੈ, ਪੀਂਦੀਆਂ ਨੇ ਸੰਗਤਾਂ ਆ ਕੇ। ਪੀਣ ਦੇ ਵਿੱਚ ਬਹੁਤ ਸਵਾਦ ਹੈ ਇਸ ਖੂਹ ਦਾ ਪਾਣੀ ਜਿਹੜਾ ਨਲਕਾ ਲੱਗਿਆ ਹੋਇਆ। ਆਓ ਇੱਥੇ ਜਿਹੜੇ ਨਿਸ਼ਕਾਮ ਸੇਵਾ ਕਰ ਰਹੇ ਆ, ਇਸੇ ਹੀ ਨਗਰ ਦੇ ਨੇ, ਬਹੁਤ ਸੋਹਣੇ ਲਿਖਾਰੀ ਵੀ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਹੁਤ ਸੋਹਣੀਆਂ ਰਚਨਾ ਜਿਹੜੀਆਂ ਉਹਨਾਂ ਨੇ ਰਚੀਆਂ ਲਿਖੀਆਂ ਹੋਈਆਂ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਬਹੁਤ ਸੋਹਣੇ ਲਿਖਾਰੀ ਨੇ, ਉਹ ਨਿਸ਼ਕਾਮ ਸੇਵਾ ਇਸ ਅਸਥਾਨ ਦੀ ਸੰਭਾਲ ਰਹੇ ਨੇ। ਆਓ ਆਪਾਂ ਉਹਨਾਂ ਦੇ ਨਾਲ ਵੀ ਤੁਹਾਨੂੰ ਬੜੀਆਂ ਗੁਰਮੁਖ ਨੇ, ਆ ਜਾਓ ਵੀ, ਆ ਜਾਓ।
ਇੱਥੇ ਹੀ ਆ ਜਾਓ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਹਾਂ ਬਾਬਾ ਜੀ, ਆਪਣਾ ਨਾਮ ਕੀ ਹੈ ਜੀ?
ਹਾਂ ਮੇਰੇ ਭਾਈ ਸਾਹਿਬ, ਮੇਰਾ ਨਾਮ ਗੁਰਮੇਲ ਸਿੰਘ ਨਿਮਾਣਾ।
ਹਾਂਜੀ, ਇਹ ਗੁਰਮੇਲ ਸਿੰਘ ਜੀ ਨਿਮਾਣਾ ਬਹੁਤ ਸੋਹਣੇ ਲਿਖਾਰੀ ਨੇ।
ਆਓ ਗੁਰੂ ਦੇ ਪਿਆਰਿਓ, ਜਿਸ ਧਰਤੀ ਦੀ ਤੁਸੀਂ ਯਾਤਰਾ ਕੀਤੀ ਹੈ, ਉਸ ਕਲਿਆਣ ਸਾਹਿਬ ਸ੍ਰੀ ਗੁਰਦੁਆਰਾ ਸਾਹਿਬ, ਉਹਦੇ ਤੁਸੀਂ ਦਰਸ਼ਨ ਕਰਨੇ ਹੋ।
ਵਾਹ ਜੀ,
ਆਓ ਉਸ ਦਸਵੇਂ ਪਿਤਾ ਪਾਤਸ਼ਾਹ ਜਿਹਦੇ ਕਿ ਸਰਬੰਸ ਦੇ ਲੁਟਾ ਕੇ ਸਾਰੀ ਦੁਨੀਆ ਉਹਦੇ ਨਤਮਸਤਕ ਹੁੰਦੀ ਹੈ। ਆਓ ਗੁਰੂ ਦੇ ਪਿਆਰਿਓ, ਮੇਰਾ ਸ਼ੌਕ ਹੈ ਇੱਕ, ਉਹ ਪਰਮਾਤਮਾ ਦੇ ਰੂਪ ਵਿੱਚ ਜਿਹੜੇ ਇਸ ਧਰਤੀ ਤੇ ਆਏ, ਕਿੱਥੋਂ ਆਏ, ਕਦੋਂ ਆਏ ਤੇ ਉਹਨਾਂ ਬਾਰੇ ਕੀ ਹੈ। ਆਓ ਤੁਹਾਨੂੰ ਮੈਂ ਥੋੜ੍ਹੇ ਜਿਹੇ ਚੰਦ ਲਾਈਨਾਂ ਵਿੱਚ ਉਹਦੇ ਬਾਰੇ ਸਮਝਾਉਣਾ।
ਵਾਹ ਜੀ,
ਪਾਟਲ ਬਿਰਛ ਦੇ ਚਿੱਟੇ ਨੇ ਫੁੱਲ ਜਿੱਥੇ, ਪਾਟਲ ਬਿਰਛ ਦੇ ਚਿੱਟੇ ਨੇ ਫੁੱਲ ਜਿੱਥੇ, ਪਾਟਲੀ ਪੁੱਤਰ ਦਾ ਪੈ ਗਿਆ ਨਾਮ ਪਟਨਾ।
ਵਾਹ ਜੀ,
ਚੰਦਰ ਗੁਪਤ ਦੀ ਕਦੇ ਸੀ ਰਾਜਧਾਨੀ, ਅਸ਼ੋਕ ਸਮੇਂ ਮਸ਼ਹੂਰ ਸੀ ਆਮ ਪਟਨਾ। ਉਹ ਪੱਟੇ ਜਾਣ ਦਾ ਬੁੱਧ ਸਰਾਫ ਦਿੱਤਾ, ਕਈ ਵਾਰ ਉਜੜਿਆ ਇਹ ਗਾਮ ਪਟਨਾ। ਉਹ ਪੱਟੇ ਜਾਣ ਦਾ ਬੁੱਧ ਸਰਾਫ ਦਿੱਤਾ, ਕਈ ਵਾਰ ਉਜੜਿਆ ਇਹ ਗਾਮ ਪਟਨਾ। ਉਹ ਚਾਨਣ ਜੋਤ ਇਲਾਹੀ ਦੀ ਜਦੋਂ ਹੋਈ, ਉਹ ਪੂਜਣ ਯੋਗ ਬਣਿਆ ਇਹ ਧਾਮ ਪਟਨਾ। ਉਹ ਪੂਜਣ ਯੋਗ ਬਣਿਆ ਇਹ ਧਾਮ ਪਟਨਾ।
ਆਈ ਅਰਸ਼ਾਂ ਚੋਂ ਨੂਰੀ ਆਵਾਜ਼ ਕੋਈ, ਆਈ ਅਰਸ਼ਾਂ ਚੋਂ ਨੂਰੀ ਆਵਾਜ਼ ਕੋਈ, ਕਿਹੜਾ ਧਰਤੀ ਤੇ ਧਰਮ ਕਮਾਏਗਾ ਹੁਣ, ਕਿਹੜਾ ਧਰਤੀ ਤੇ ਧਰਮ ਕਮਾਏਗਾ ਹੁਣ। ਉਹ ਕਿਹੜਾ ਸਾਰੇ ਪਰਿਵਾਰ ਦਾ ਖੂਨ ਦੇ ਕੇ ਉਹ ਬੂਟੇ ਧਰਮ ਦੇ ਤਾਈਂ ਬਚਾਏਗਾ ਹੁਣ। ਕਿਹੜਾ ਸਾਰੇ ਪਰਿਵਾਰ ਦਾ ਖੂਨ ਦੇ ਕੇ ਬੂਟੇ ਧਰਮ ਦੇ ਤਾਈਂ ਬਚਾਏਗਾ ਹੁਣ। ਟਿਕਦੀ ਟਿਕਦੀ ਟਿੱਕੀ ਨਿਰੰਕਾਰ ਜੀ ਦੀ, ਟਿਕਦੀ ਟਿਕਦੀ ਟਿੱਕੀ ਨਿਰੰਕਾਰ ਜੀ ਦੀ, ਉਹ ਨਿਗਾਹ ਟਿਕ ਗਈ ਕਲਗੀ ਧਾਰ ਉੱਤੇ। ਤੇਰੇ ਖੰਡੇ ਚੋਂ ਪੈਦਾ ਪੰਥ ਹੋਣਾ, ਅੱਗੇ ਹੋਇਆ ਨਾ ਹੋਣਾ ਸੰਸਾਰ ਉੱਤੇ। ਉਹ ਤੇਰੇ ਖੰਡੇ ਚੋਂ ਪੈਦਾ ਪੰਥ ਹੋਣਾ, ਅੱਗੇ ਹੋਇਆ ਨਾ ਹੋਣਾ ਸੰਸਾਰ ਉੱਤੇ। ਨਾ ਰਾਜ ਨਾ ਬਾਜ ਨਾ ਤਾਜ ਕੋਲੇ, ਨੰਗੇ ਚਰਨ ਚੱਲਣ ਸੂਲਾਂ ਦੀ ਧਾਰ ਉੱਤੇ। ਨਾ ਘੋੜਾ ਨਾ ਜੋੜਾ ਨਾ ਤਖਤ ਸ਼ਾਹੀ, ਅਟਲ ਵਿਸ਼ਵਾਸ ਹੈ ਸਿਰਜਣਹਾਰ ਉੱਤੇ। ਉਹ ਕਾਲੇ ਨਾਗ ਵਸੂਕੇ, ਕਾਲੀ ਰਾਤ ਸੂਕੇ, ਕਾਲੇ ਨਾਗ ਵਾਂਗੂ ਜਾਤਰੀ ਡਿੱਠਾ ਨੀ ਸੇਖ ਜਹਾਨ ਉੱਤੇ। ਉਹ ਮੈਂ ਹਾਰ ਨਾ ਕਦੇ ਵੀ ਜਾਣਦਾ ਨਹੀਂ, ਉਹ ਲਿਖਿਆ ਹੋਇਆ ਸੀ ਤੇਰੀ ਕਿਰਪਾਨ ਉੱਤੇ, ਉਹ ਲਿਖਿਆ ਹੋਇਆ ਸੀ ਤੇਰੀ ਕਿਰਪਾਨ ਉੱਤੇ। ਗੁਰੂ ਦੇ ਪਿਆਰਿਓ, ਜਦੋਂ ਮਾਛੀਵਾੜੇ ਤੋਂ ਉੱਚ ਦਾ ਪੀਰ ਬਣ ਕੇ ਆਏ ਨੇ, ਉਸ ਵੇਲੇ ਉਹਨਾਂ ਦੇ ਕੀ ਹਾਲਾਤ ਸੀ, ਕਿਉਂਕਿ ਪੰਜ ਕਾਲੀਆਂ ਰਾਤਾਂ ਇਹਨਾਂ ਦੇ ਜੀਵਨ ਵਿੱਚ ਆਈਆਂ। ਪੈਰਾਂ ਵਿੱਚ ਟੁੱਟਿਆ ਜੋੜਾ ਏ, ਆ ਤਨ ਤੇ ਫਟਿਆ ਚੋਲਾ ਏ। ਪੈਰਾਂ ਵਿੱਚ ਟੁੱਟਿਆ ਜੋੜਾ ਏ, ਆ ਤਨ ਤੇ ਫਟਿਆ ਚੋਲਾ ਏ। ਪੁੱਤਰਾਂ ਦਾ ਜੋੜਾ ਜੋੜਾ ਏ, ਉਹ ਦੁੱਖ ਦੱਸਾਂ ਕਿੰਨਾ ਥੋੜਾ ਏ। ਇਹ ਕਿਹੜੇ ਰਾਮ ਦਾ ਮੌਲਾ ਏ, ਇਹਨੂੰ ਦਿਲ ਦੀਆਂ ਦੱਸਾਂ। ਉਹ ਮੈਨੂੰ ਚੇਤਾ ਆਵੇ, ਉਹ ਮਾਛੀਵਾੜੇ ਦਿਆਂ ਜੰਗਲਾਂ ਨੂੰ ਤੱਕਾਂ। ਇੱਕ ਹੈ ਗੁਰੂ ਦੱਸੋ ਹਉਮੈ ਕਿਹਨੇ ਮਾਰੀ ਏ, ਉਹ ਦਸਵੇਂ ਪਿਤਾ ਦੀ ਆ ਗੱਲ ਹੀ ਨਿਆਰੀ ਏ। ਉਹ ਸਰਸਾ ਨਦੀ ਤੇ ਕਿਵੇਂ ਪਿਆ ਸੀ ਵਿਛੋੜਾ, ਆ ਸਰਸਾ ਨਦੀ ਤੇ ਕਿਵੇਂ ਪਿਆ ਸੀ ਵਿਛੋੜਾ। ਨੀਰ ਅੱਖੀਆਂ ਚੋਂ ਵਗੇ, ਨੀਰ ਅੱਖੀਆਂ ਚੋਂ ਵਗੇ, ਉਹ ਦੁੱਖ ਦੱਸਾਂ ਕਿੰਨਾ ਥੋੜਾ। ਹਾਏ।
ਤੋ ਗੁਰੂ ਪਾਤਸ਼ਾਹ ਜੀ, ਮੇਰਾ ਇੱਕ ਖਾਲਸੇ ਦਾ ਰਾਜ ਹੋ ਗਿਆ। ਭਾਈ ਲਾਲੋ ਦੀ ਵੀ ਸੇਵਾ ਕੀਤੀ ਹੈ, ਕਿਉਂਕਿ ਬਚਪਨ ਵਿੱਚ ਮੈਨੂੰ ਬਾਣੀ ਦਾ ਸ਼ੌਕ ਹੈ, ਕਿਉਂਕਿ ਆਇਓ ਸੁਣਨ ਪੜਨ ਕੋ ਬਾਣੀ, ਨਾਮ ਸਰ ਲੱਗੇ ਅਨਲਾਲਚ ਬਿਰਥਾ ਜਨਮ ਪ੍ਰਾਣੀ।
ਵਾਹ ਵਾਹ। ਬਾਣੀ ਬਿਰਥਾ ਜਨਮ
ਕੋਈ ਹਰ ਇੱਕ ਦੀ ਕਲਾ ਇਨਸਾਨ ਨੇ, ਹਰ ਇੱਕ ਦੇ ਵਿੱਚ ਕੋਈ ਨਾ ਕੋਈ ਗੁਣ ਪਾਇਆ ਹੁੰਦਾ ਹੈ, ਕਿਉਂਕਿ ਜਦ ਤੇ ਅਸੀਂ ਸੁਣਦੇ ਨਹੀਂ ਕਿਸੇ ਚੀਜ਼ ਨੂੰ, ਜਦ ਤੇ ਉਹਨੂੰ ਪਾ ਨਹੀਂ ਸਕਦੇ।
ਹੁਣ ਪਾਏ। ਬਿਲਕੁਲ। ਹਾਂ।
ਕਿਉਂਕਿ ਮੇਰਾ ਜੀਵਨ ਹੈ ਸੱਚ ਤੇ ਹੱਕ ਵਿੱਚ, ਕਿਉਂਕਿ ਪਾਤਸ਼ਾਹ ਨੇ ਰੋਟੀ ਦਿੱਤੀ ਹੈ, ਉਹਦੀ ਪੈਨਸ਼ਨ ਮਿਲਦੀ ਹੈ, ਸੇਵ ਦੀ ਸੇਵਾ ਕੀਤੀ ਹੈ, ਪਰਿਵਾਰ ਦੀ ਵੀ ਸੇਵਾ ਕਰ ਰਹੇ ਹਾਂ ਤੇ ਦੇਸ਼ ਦੀ ਵੀ ਸੇਵਾ ਕੀਤੀ ਹੈ।
ਹੂੰ ਹੂੰ।
ਇਹ ਸੇਵਾ ਮੈਨੂੰ ਕੁਝ ਦਿਨ ਤੋਂ ਪਹਿਲਾਂ ਮੈਂ ਆਇਆ ਸੀ, ਭਾਈ ਲਾਲੋ ਦੀ ਮੈਂ 28 ਸਾਲ ਸੇਵਾ ਕੀਤੀ ਹੈ ਨਿਸ਼ਕਾਮ, ਕਿਉਂਕਿ ਮਾਲਕ ਨੇ ਸ਼ਾਂਤੀ ਦਿੱਤੀ ਹੈ।
ਵਾਹ ਬਿਲਕੁਲ।
ਤੁਸੀਂ ਐਡੀ ਦੂਰੋਂ ਇਸ ਨਿਸ਼ਕਾਮ ਸੇਵਾ ਵਿੱਚ ਉਹਦਾ ਪ੍ਰਚਾਰ ਕਰ ਰਹੇ ਆ, ਤੁਹਾਡਾ ਅਤੀ ਧੰਨਵਾਦ ਹੋਏਗਾ, ਕਿਉਂਕਿ ਇੱਥੇ ਰੂਹਾਂ ਉਹ ਹੀ ਆਉਂਦੀਆਂ ਹਨ, ਵਿਰਲੀ ਰੂਹ।
ਵਾਹ। ਬਿਲਕੁਲ।
ਤੇ ਦਸ਼ਮੇਸ਼ ਪਿਤਾ ਨੇ ਸਾਨੂੰ ਕਲਗੀ ਲਗਾ ਕੇ, ਸਾਡੇ ਕਲਗੀਆਂ ਵਾਲਾ ਬਾਜਾਂ ਵਾਲਾ ਬਣਾ ਕੇ ਸਾਨੂੰ ਉਹਦੇ ਚਰਨੀ ਪਰਮਾਤਮਾ ਦੇ ਲੜ ਲਾਇਆ ਕਿ ਸਾਨੂੰ ਇਹ ਮਨੁੱਖਾ ਜਨਮ ਹੈ, ਸਾਨੂੰ ਇਹ ਮਨੁੱਖਾ ਜਨਮ ਦਾ ਬਹੁਤ ਬਹੁਤ ਲਾਭ ਲੈਣਾ ਚਾਹੀਦਾ ਹੈ।
ਹੂੰ। ਬਿਲਕੁਲ ਬਿਲਕੁਲ।
ਤੇ ਤੁਹਾਡਾ ਧੰਨਵਾਦ, ਤੁਸੀਂ ਐਡੀ ਦੂਰ ਤੋਂ ਚੱਲ ਕੇ ਆਏ ਹੋ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।
ਤੋ
ਮਨ ਖੁਸ਼ ਹੋ ਗਿਆ ਪਿਆਰਿਓ, ਇਹੋ ਜਿਹੀਆਂ ਰੂਹਾਂ, ਕਿਉਂਕਿ ਕਈ ਵਾਰ ਆਪਾਂ ਅਚਨਚੇਤ ਜਦੋਂ ਗੁਰੂ ਦੇ ਚਰਨਾਂ ਵਿੱਚੋਂ ਓਟ ਆਸਰਾ ਲੈ ਕੇ ਤੁਰਦੇ ਆ ਨਾ, ਅਰਦਾਸ ਕਰਕੇ ਤੁਰਦੇ ਆ ਵੀ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਤਾਂ ਗੁਰੂ ਜ਼ਰੂਰ ਕਿਰਪਾ ਕਰਦਾ ਹੈ।
ਹਾਂ, ਜਿੰਨਾ ਮਿਲਿਆ ਤੇਰਾ। ਆਓ ਦੋ ਲਾਈਨਾਂ ਜਿਹੜੀਆਂ ਮੈਂ ਰਿਕਾਰਡ ਗਾਂਹ ਕਰ ਰਿਹਾ, ਉਹਦੀਆਂ ਦੋ ਲਾਈਨਾਂ ਹੋਰ ਕਰ ਲਓ।
ਹਾਂਜੀ ਹਾਂਜੀ।
ਉਹ ਚੋਲੇ ਨੀਲੇ ਸੀ ਰੰਗਾਏ, ਸੋਹਣੀ ਪਾਲਕੀ ਸਜਾਈ। ਚੋਲੇ ਨੀਲੇ ਸੀ ਰੰਗਾਏ, ਸੋਹਣੀ ਪਾਲਕੀ ਸਜਾਈ। ਵਿੱਚ ਬੈਠੇ ਮੇਰੇ ਸੱਚੇ ਸੰਤ ਸਿਪਾਹੀ। ਉਹ ਰੁਕ ਰੁਕ ਖੜਾ ਪਹਿਰੇਦਾਰ ਪੁੱਛਦਾ, ਚੱਲਿਆ ਹੈ ਬਾਬਾ ਮੇਰਾ ਪੀਰ ਉੱਚ ਦਾ, ਚੱਲਿਆ ਹੈ ਬਾਬਾ ਸਾਡਾ ਪੀਰ ਉੱਚ ਦਾ। ਉਹ ਰਲ ਮਿਲ ਪਾਲਕੀ ਉਠਾਈ ਜਾਂਦੇ ਨੇ, ਮੁਖੋਂ ਨਾਮ ਗੁਰੂ ਦਾ ਧਿਆਈ ਜਾਂਦੇ ਨੇ। ਉਹ ਕਰਦੇ ਦੀਦਾਰ ਜਾਂਦੇ ਚੰਗੇ ਮੁਖ ਦਾ, ਚੱਲਿਆ ਹੈ ਬਾਬਾ ਸਾਡਾ ਪੀਰ ਉੱਚ ਦਾ, ਚੱਲਿਆ ਹੈ ਬਾਬਾ ਮੇਰਾ ਪੀਰ ਉੱਚ ਦਾ। ਨਵੀਂ ਖਾਂ ਤੇ ਗਨੀ ਖਾਂ ਨੇ ਉਹ ਸੇਵਾ ਖੱਟ ਲਈ, ਸਵਰਗਾਂ ਚ ਜਾਣ ਦੀ 84 ਕੱਟ ਲਈ, ਸਵਰਗਾਂ ਚ ਜਾਣ ਦੀ 84 ਕੱਟ ਲਈ। ਗੁਰਮੇਲ ਹੈ ਨਿਮਾਣਾ ਤੇਰੇ ਸਦਾ ਦਰ ਝੁਕਦਾ, ਚੱਲਿਆ ਹੈ ਬਾਬਾ ਮੇਰਾ ਪੀਰ ਉੱਚ ਦਾ, ਚੱਲਿਆ ਹੈ ਬਾਬਾ ਮੇਰਾ ਪੀਰ ਉੱਚ ਦਾ।
ਵਾਹ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਦਮ ਵਿੱਚ ਕਰਦਾ ਨਾ ਹਾਰਮੋਨੀਅਮ।